ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਕੱਲ ਤੁਸੀਂ ਦੇਖਿਆ ਹੀ ਆ ਨਾ ਵੀ ਬਾਸਕਟ ਥ੍ਰੈਸ਼ਰ ਰਹਿੰਦਾ ਆਪਣਾ ਪਾਉਣ ਤੇ, ਬਾਕੀ ਦਾ ਸਾਰਾ ਆਪਣਾ ਕੰਮ ਆ ਜਿਹੜਾ ਕੰਪਲੀਟ ਹੋ ਹੀ ਗਿਆ। ਬਸ ਉਹ ਵੀ ਅੱਜ ਕਰਕੇ। ਬਾਕੀ ਕਈ ਵੀਰਾਂ ਦੇ ਫੋਨ ਵੀ ਆਉਣ ਤੇ ਬਾਈ ਕਣਕ ਦੇ ਥ੍ਰੈਸ਼ਰ ਦੀ ਸੈਟਿੰਗ ਆ ਜਿਹੜੀ ਹੈ ਨਾ, ਵੀ ਜਰੂਰ ਦੱਸਿਓ ਕਿੱਥੇ ਬੰਨ੍ਹਦੇ ਆ। ਅੱਜ ਸਾਰੀ ਵੀਡੀਓ ਆਪਣੀ ਜਿਹੜੀ ਬਲੌਗ ਆ ਵੀ ਇਹ ਵੀਡੀਓ ਹੋਊਗੀ ਪੂਰੀ, ਇਹ ਥ੍ਰੈਸ਼ਰ ਤੇ ਹੀ ਹੋਊਗੀ। ਬਾਕੀ ਜਿੱਦਾਂ ਵੀ ਆਪਣਾ ਆਪਣਾ ਤਰੀਕਾ ਹੁੰਦਾ ਸਾਰਿਆਂ ਦਾ ਨਾ, ਕੋਈ ਮੇਰਾ ਵੀਰ ਕਿਤੇ ਬੰਨ੍ਹਦਾ, ਕੋਈ ਕਿਤੇ ਬੰਨ੍ਹਦਾ। ਬਾਕੀ ਐਂ ਵੀ ਜਿੱਥੇ ਆਪਾਂ ਬੰਨ੍ਹਦੇ ਆ ਵੀਰੇ, ਆਪਣੀ ਥਿਊਰੀ ਹੈ ਜਿਹੜੀ, ਆਪਾਂ ਆਪਦੇ ਹਿਸਾਬ ਨਾਲ ਬੰਨ੍ਹਦੇ ਆ ਨਾ। ਹਰੇਕ ਬੰਦੇ ਦਾ ਆਪਣਾ ਆਪਣਾ ਫਰਕ ਆ। ਕੋਈ ਪਿੱਛੇ ਜਮੇ ਹੀ ਰੇਤੀ ਦਾ ਗੈਪ ਪਾਉਂਦਾ, ਕੋਈ ਜਮੇ ਹੀ ਨਾਲੀ ਦਾ ਹੀ ਰਹਿੰਦਾ, ਜਿਵੇਂ ਨਾਲੀ ਹੁੰਦੀ ਹੈ ਕਣਕ ਵਾਲੀ, ਉਹਦਾ ਹੀ ਰੱਖਦਾ। ਕਈ ਬੰਦੇ ਆਪਣੇ 13-17 ਦੇ ਵੀ ਕਰ ਲੈਂਦੇ ਆ, ਕਈ 19-17 ਦੇ ਵੀ ਕਰ ਲੈਂਦੇ ਆ, ਕਈ ਜਮੇ ਹੀ ਨਾਲ ਲਾ ਕੇ ਚਲਾਉਂਦੇ ਆ ਪਿੱਛੇ ਤੋਂ। ਬਾਕੀ ਅੱਜ ਆਪਾਂ ਦੱਸਾਂਗੇ ਤੁਹਾਨੂੰ ਵੀ ਆਪਣੀ ਜਿਹੜੀ ਤੁਸੀਂ ਬਾਕੀ ਤਾਂ ਮੇਰੇ ਪਿਛਲੀ ਵੀਡੀਓ ਤੁਸੀਂ ਦੇਖੀ ਹੀ ਹੋਣੀ ਹੈ ਵੀ ਮੈਂ ਜਿਹੜੀ ਸੈਟਿੰਗ ਕਰਦਾ, ਉਹ ਕਿੱਥੇ ਕਰਦਾ। ਬਾਕੀ ਕਰਦੇ ਆ ਫਿਰ। ਥ੍ਰੈਸ਼ਰ ਪੈ ਗਿਆ ਵਿੱਚ, ਸ਼ਾਫਟ ਪਾ ਕੇ ਮਨੀ ਹੁਣੀ ਲੱਗੇ ਹੋਏ ਆ। ਬਸ ਪੈਣ ਤੋਂ ਬਾਅਦ ਸੈਟਿੰਗ ਹੀ ਕਰਨੀ ਆ, ਪੁਲੀ ਟੰਗ ਕੇ ਸਾਰਾ ਐਨ ਪੂਰਾ A to Z ਦੱਸਾਂਗੇ। ਬਾਕੀ ਆਪਣੇ ਜਿਹੜੇ ਮੱਕੀ 'ਚ ਪਲੇਟਾਂ ਨਾਲ ਲੱਗੀਆਂ ਹੋਈਆਂ ਨਾ ਥ੍ਰੈਸ਼ਰ ਦੇ, ਉੱਕਣੇ ਉੱਕਣੇ ਪਾਤੀਆਂ ਵੀ ਵਧੀਆ ਥ੍ਰੈਸ਼ਰ ਦੇ ਵਿੱਚ ਗਰਦਾ ਗੁਰਦਾ ਜਿਹਾ ਨਹੀਂ ਭਰਦਾ ਹਨਾ, ਨਾਲੇ ਉਹਦੇ ਨਾਲ ਬੈਲੈਂਸ ਬਣਿਆ ਹੋਇਆ ਪਲੇਟਾਂ ਗੈਲ। ਮੈਂ ਖੋਲ੍ਹਣੇ ਆ, ਕਾਹਨੂੰ ਲੱਗੀਆਂ ਰਹਿਣ ਦੋ, ਫੇਰ ਮੱਕੀ ਦੇ ਬਾਅਦ ਮੱਕੀ ਦੇ ਸੀਜ਼ਨ ਆਉਣਾ, ਨਹੀਂ ਫੇਰ ਖੋਲ੍ਹਣੀਆਂ ਪੈਂਦੀਆਂ। ਚਲੋ ਫੇਰ ਐਵੇਂ ਹੁਣ ਬਾਸਕਟ ਚੇਂਜ ਕਰਨੀ ਆ ਕੱਲੀ, ਬਾਸਕਟ ਕਰ ਦਾਂਗੇ। ਬਾਕੀ ਥ੍ਰੈਸ਼ਰ ਇਹੀ ਚੱਲੀ ਜਾਊਗਾ, ਕਣਕ ਵਾਲੀ ਚਲਾਉਂਦੇ ਮੱਕੀ 'ਚ ਵੀ ਹਨਾ। ਬਾਕੀ ਮੀਂਹ ਅੱਜ ਤਾਂ ਮੌਸਮ ਵੀ ਬਹੁਤ ਸਾਫ਼ ਆ, ਧੁੱਪ ਨਿਕਲੀ ਅਜੇ ਤਾਂ 8 ਵਜੇ ਨੂੰ ਐ ਰੈਡੀ ਖੜੀ ਐ। ਬਾਕੀ ਕੰਮ ਵੀ ਚੱਲ ਪਿਆ ਧਾਰ ਜ਼ਿਲ੍ਹੇ ਚੋਂ। ਆਪਣੇ ਵੀਰ ਦਾ ਇੱਕ ਦਾ ਸਵੇਰੇ ਫੋਨ ਆਇਆ ਤਾਂ ਕਹਿੰਦਾ ਵੀਰੇ ਵੱਢਿਆ 10 ਕੁ ਵਿੱਘੇ MP ਦੇ ਵਿੱਚ। ਬਾਕੀ ਹੋਰ ਵੀ ਦੱਸਿਓ ਮੇਰਾ ਵੀਰ, ਕਿਹੜੇ ਕਿਹੜੇ ਵੀਰ ਆਪਣੇ ਚੱਲ ਗਏ, ਕਿਹੜੇ ਕਿਹੜੇ ਵੀਰਾਂ ਨੇ ਜਾਣਾ ਹੈ। ਬਸ ਆਪਣਾ ਹੀ ਮੰਨ ਲਓ ਹੁਣ ਇੱਕ ਅੱਜ ਤਰੀਕ, ਕਿੰਨੀ ਤਰੀਕ ਹੋ ਗਈ ਮਨੀ? 7, 6 ਤਰੀਕ ਅੱਜ ਹੈ ਨਾ? 6 ਤਰੀਕ ਹੋ ਗਈ ਅੱਜ। 7, 8 ਨੂੰ, 9 ਤੇ 10 ਤੇ ਪਹਿਲਾਂ ਪਹਿਲਾਂ ਮਸ਼ੀਨ ਆਪਾਂ ਵੀ ਮੰਨ ਲਾ ਕਰ ਦਾਂਗੇ ਰਵਾਨਾ। ਵੀ ਐਵੇਂ ਕੰਮ ਉਧਰ ਸਿਰ ਤੇ ਫਿਰ ਤੁਹਾਨੂੰ ਪਤਾ ਹੀ ਜਾ ਕੇ ਬਾਈ ਇੱਕ ਦੋ ਦਿਨ ਦਾ ਮਸ਼ੀਨ ਸੈੱਟ ਕਰਨ ਨੂੰ ਲੱਗ ਜਾਂਦੇ ਆ ਵੀ ਕਿੱਥੇ ਖੜਾਉਣੀ ਆ ਨਾ, ਕਿਹੜੇ ਏਰੀਏ 'ਚ ਕੰਮ ਥੋੜਾ ਜਿਹਾ ਜ਼ਿਆਦੇ ਆ, ਕਿਹੜੇ 'ਚ ਘੱਟ ਆ। ਚਲੋ ਦਿਖਾਉਂਦੇ ਆ ਫਿਰ ਤੁਹਾਨੂੰ, ਹੁਣ ਥ੍ਰੈਸ਼ਰ ਕਰਦੇ ਆ ਵੀਡੀਓ ਸਟਾਰਟ। ਨਾ ਅੰਦਰੇ ਖੜੀਆਂ ਸ਼ੈੱਡ ਦੇ। ਬਾਕੀ ਨੰਬਰ ਰਹਿਣ ਤੇ ਲਾਉਣ ਤੇ ਇਹਨਾਂ ਤੇ, ਮੈਂ ਨੰਬਰ ਕਟਾ ਕੇ ਲਿਆਇਆ ਤਾਂ ਪਿੰਡ ਤੇ। ਇੱਕ ਨੰਬਰ ਲਾਤਾ ਇਹਦੇ ਤੇ ਪੁਰਾਣੀ ਤੇ, ਦੋ ਨੰਬਰ ਲਾਤਾ ਇਹ ਤੇ, ਇੱਕ ਨੁੱਕਰੀ ਘੋੜੀ, ਨੁੱਕਰੀ ਘੋੜੀ ਦਾ ਲਾਤਾ। ਇਹ ਵੀ ਸੋਹਣੇ ਲੱਗਦੇ ਆ ਲੱਗੇ ਹੈ ਨਾ, ਚੰਗ ਵਧੀਆ ਲੱਗਦੀ ਹੈ ਸਾਈਡ ਜੀ ਤੋਂ ਲੱਗਿਆ ਹੋਇਆ। ਬਾਕੀ ਬਾਈ ਐਂ ਆ ਵੀ ਸ਼ੌਂਕ ਕਾ ਰੱਖੀ ਹੋਈ ਹੈ ਤਾਂ ਹਨਾ, ਇਹਦੇ ਤੇ ਕੋਈ ਲੋਡ ਨਹੀਂ ਹੈਗਾ ਇੱਕ ਚੀਜ਼ ਤੇ। ਇਹਦਾ ਬਸ ਇੱਕ ਸ਼ੌਂਕ ਦੇ ਤੰਦ ਪਾਉਣੇ ਆ ਜਿਹੜੇ, ਉਹ ਪਾਉਣੇ ਆ ਇਹਦੇ ਗੈਲ ਤਾਂ। ਮੈਂ ਕਹਿੰਦਾ ਵੀ ਬਾਕੀ ਥ੍ਰੈਸ਼ਰ ਪਾਤਾ ਆ ਬਈ ਮੁੰਡਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ?
ਬਸ ਵਧੀਆ, ਵਧੀਆ, ਠੀਕ।
ਜ਼ੋਰ ਲਾਇਆ ਵਾ ਪੂਰਾ?
ਪੂਰਾ, ਪੂਰਾ।
ਹੈਂ?
ਪੂਰਾ।
ਬਸ ਰੈਡੀ ਆ ਹੁਣ ਤਾਂ।
ਕੰਮ ਰੈਡੀ ਆਪਣਾ ਬਸ।
ਮੈਂ ਹੁਣ ਤਾਂ ਥ੍ਰੈਸ਼ਰ ਰਹਿੰਦਾ ਆ ਵੀ ਮੌਲੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿੱਦਾਂ?
ਠੀਕ ਆ ਜੀ, ਠੀਕ ਆ।
ਇਹ ਪਲੇਟਾਂ ਨਾ ਨਾਲੇ ਉੱਕਣੇ ਲੱਗੀਆਂ ਰਹਿਣ ਤੀਆਂ, ਮੈਂ ਕਿਹਾ ਖੋਲ੍ਹਣੀਆਂ ਕਾਹਨੂੰ ਇਹਨਾਂ ਨਾਲ, ਇਹਦੇ ਨਾਲ ਨਾ ਬੈਲੈਂਸ ਬਣਿਆ ਹੋਇਆ ਥ੍ਰੈਸ਼ਰ ਦਾ। ਬਾਕੀ ਐ ਵੀ ਮੱਕੀ ਵੱਢੀ ਹੋਈ ਆ ਬਾਈ, 12 ਗੈਲ ਹਜੇ ਠੀਕ ਆ ਆਪਾਂ। ਨਹੀਂ ਪਿਛਲੇ ਸਾਲ ਵੀ ਮੱਕੀ ਤੇ ਬਾਅਦ ਲਵਾਈਆਂ ਤੀਆਂ, ਮੱਕੀ ਕੱਢ ਕੇ। ਇਹਦਾ ਐਤਕੀ ਤੇ ਬੰਦਿਆਂ ਦੇ ਵਿੱਚ ਨਾ ਸਾਡੇ ਇੱਕ ਚੈਨ ਚੜ੍ਹਤੀ ਵਿੱਚ, ਉਹਨੇ ਥੋੜ੍ਹੀਆਂ ਜਿਹੀਆਂ 12 ਇੱਕ ਸਾਈਡ ਤੇ ਚਿੱਬੀਆਂ ਜਿਹੀਆਂ ਕਰਤੀਆਂ, ਇੱਕ ਥੋੜ੍ਹੀ ਇੱਕ ਫੱਟੀ ਦੀਆਂ ਆਈਆਂ। ਦੇਖੋ ਉਰੇ ਚੈਨ ਚੜ੍ਹ ਗਈ ਇਹਦੇ ਵਿੱਚ ਨਾ ਕਟਰ ਦੀ, ਮੱਕੀ ਵਾਲੇ ਦੀ, ਤੇ ਉਹ ਕਟਰ ਦੀ ਚੈਨ ਖੁੱਲ੍ਹ ਕੇ ਨਾ ਵਿੱਚ ਥ੍ਰੈਸ਼ਰ ਦੇ ਆ ਕੇ ਗੇੜਾ ਦੇ ਗਈ ਤੀ। ਉਹਦੇ ਕਰਕੇ ਥੋੜ੍ਹਾ ਜਿਹਾ ਇਹ ਹੋ ਗਿਆ ਤਾ, ਨਹੀਂ ਤਾਂ ਵੈਸੇ 12 ਤਾਂ ਮਾਲਵੇ ਦੀਆਂ 12 ਤੀਆਂ। ਬਸ ਉਹੀ 300 ਕਿੱਲਾ ਵੱਢਿਆ ਹੋਇਆ ਮੱਕੀ ਦਾ। ਵਧੀਆ। ਨਾਲੇ ਬਾਈ ਬਾਹਰ ਜਿਹੜੀ ਆਪਾਂ ਮਸ਼ੀਨ ਲੈ ਕੇ ਜਾਂਦੇ ਆ ਨਾ, ਇਹ ਨਾ ਰਾਸਤਾ ਇਹਦੇ ਐਮਪੀ ਦੇ ਗੁਜਰਾਤ ਦੇ ਵਿੱਚ ਪੁਰਾਣੀ ਬਾਰ ਲੈ ਕੇ ਜਾਣੀ ਚਾਹੀਦੀ ਉੱਥੇ ਵੀ। ਨਵੀਂ ਬਾਰ ਨਾ ਥੋੜ੍ਹਾ ਜਿਹਾ ਕਰਦੀ ਆ ਉਹਨਾਂ ਦਾ ਕੰਮ ਖਰਾਬ। ਜਿਹੜਾ ਇੱਕ ਟੁਕੜੀ ਟੁਕੜੀ ਬੀਜ ਜਾਂਦਾ, ਉਹ 'ਚ ਵੀ ਬਹੁਤ ਕੰਮ ਖਰਾਬ ਕਰਦੀ ਆ ਵੀਰੇ। ਹੁਣ ਇਹ 12 ਪਿਛਲੇ ਸਾਲ ਵੀ ਅਸੀਂ ਐਨ ਮੈਂ ਕਹਿੰਦਾ ਪੁਰਾਣੀ ਲਾ ਕੇ ਲੈ ਕੇ ਗਏ ਤੇ ਜਰ ਵਿੱਚ 350 ਕਿੱਲਾ, 400 ਕਿੱਲਾ ਵੱਢਿਆ ਹੋਇਆ ਤਾਂ ਮੱਕੀ ਦਾ। ਜਦ ਤੇ ਬਾਅਦ ਅਸੀਂ ਵੀ ਇਹੀ ਕੰਮ ਉਹਦੇ ਨਾਲ ਚਲਾਈ ਦੀ। ਬਾਸਕਟ ਆ ਆਪਾਂ ਕੱਟ ਕੁੱਟ ਕੁਛ ਨਹੀਂ ਲਵਾਇਆ, ਨਵੀਂ ਬਾਸਕਟ ਆ, ਇੱਕ ਸਾਈਡ ਨੂੰ ਚੱਲੀ ਦੀ, ਦੂਜੀ ਸਾਈਡ ਘੁਮਾ ਕੇ ਪਾਤੀ। ਬਾਕੀ ਕੱਟ ਵੀ ਹੁਣ ਤਾਂ ਕੱਟ ਦੀ ਸੁਵਿਧਾ ਵੀ ਆ ਗਈ, ਪਰ ਐ ਵੀ ਕੱਟ ਲਾਉਣ ਨਾਲ ਚਮਕੌਰ ਆਪਣਾ ਵੀਰ ਹੈ ਨਾ, ਜੇ ਮੇਰੇ ਕਿਸੇ ਵੀਰ ਨੇ ਕੱਟ ਲਵਾਉਣਾ ਹੁੰਦਾ ਤਾਂ ਆਪਣੇ ਇੱਧਰ ਬਰੇਟੇ ਵਾਲਾ ਚਮਕੌਰ ਆਪਣੇ ਹੈ ਨਾ ਬਾਈ, ਉਹਨੇ ਮਸ਼ੀਨ ਲਾਈ ਹੋਈ ਆ ਬਹੁਤ ਖਤਰਨਾਕ। ਮੰਨ ਲਓ ਨਵੀਂ ਬਾਸਕਟ ਨੂੰ ਵੀ ਮਾਤ ਪਾ ਦਿੰਦੀ ਆ ਬਾਸਕਟ ਉਹ। ਵਧੀਆ ਸਰੀਆ ਸੁਰੀਆ ਲਾ ਕੇ ਐਨ ਕੱਟ ਲਾਉਂਦੇ ਆ, ਲਾਉਣ ਤੋਂ ਬਾਅਦ ਵੀ ਧੰਨ ਧੰਨ ਕਰਾ ਦਿੰਦੇ ਆ ਬਾਸਕਟ ਦੀ, ਜਮੀ ਨਵੀਂ ਬਣਾ ਦਿੰਦੇ ਆ। ਬਾਕੀ ਗਾਈਡਰਮ ਵਾਲੀ ਪੁਲੀ ਟੰਗੀ ਗਈ, ਰਹਿ ਗਈ ਆਪਣੀ ਥ੍ਰੈਸ਼ਰ ਵਾਲੀ, ਬਸ ਥ੍ਰੈਸ਼ਰ ਰਹਿ ਗਿਆ। ਇਹ ਪੁਲੀ ਵੀ ਚੱਕ ਕੇ ਆਪਾਂ ਨੇ ਫਸਾ ਦੇਣੀ। ਬਾਕੀ ਰੰਗ ਜਿਹੜਾ ਐਲੀਵੇਟਰ ਪਰ ਉਤਰਿਆ ਤਾ ਨਾ, ਕੰਪਨੀ ਦੇ ਵਿੱਚੋਂ ਹੀ ਲਿਆਂਦਾ ਤਾ, ਉਹੀ ਰੰਗ ਮਾਰਿਆ, ਬਿਲਕੁਲ ਮਸ਼ੀਨ ਦੇ ਨਾਲ ਦਾ ਰੰਗ ਆ, ਹਨਾ, ਜਮੇ ਜਮੇ ਹੀ ਨਹੀਂ ਪਤਾ ਲੱਗਦਾ। ਹੁਣ ਦੇਖ ਲਓ ਬਾਈ, ਦੋਵੇਂ ਪਾਸੇ ਲੱਗਦਾ ਪਤਾ, ਬਿਲਕੁਲ ਉਹੀ ਰੰਗ ਆ ਕੰਪਨੀ 'ਚ। ਤਾਂ ਹੀ ਦੋ ਤਿੰਨ ਦਿਨ ਇਹਦੇ ਰੰਗ ਕਰਕੇ ਕੰਮ ਰੁਕਿਆ ਰਿਹਾ। ਮੈਂ ਕਿਹਾ ਨਹੀਂ ਯਾਰ, ਓਰੀਜਨਲ ਰੰਗ ਮਾਰਨਾ, ਜੇ ਮਾਰਨਾ, ਨਹੀਂ ਮਾਰਨਾ ਨਹੀਂ ਹੈਗਾ। ਬਾਕੀ ਐਲੀਵੇਟਰ ਪਰ ਤਾਂ ਹੈ, ਬਾਕੀ ਤਾਂ ਸਾਰੇ ਠੀਕ ਤੀ, ਹੋਰ ਤਾਂ ਕਿਤੇ ਨਹੀਂ, ਬਸ ਇੱਕ ਮਾੜਾ ਜਿਹਾ ਇੱਥੇ ਤਾਂ ਆਹ ਉਰੇ ਦਾ ਛਿੱਟਾ ਜਿਹਾ ਉਖੜਿਆ ਹੋਇਆ। ਬਾਕੀ ਤਾਂ ਹੋਰ ਤੁਹਾਨੂੰ ਪਤਾ ਬਾਈ, ਮੱਕੀ ਜਾਂ ਨਾ ਉਧਰ ਮੀਂਹ ਪੈ ਜਾਂਦਾ, ਮੱਕੀ ਦਾ ਮਸ਼ੀਨ ਭਰੀ ਵੀ ਹੁੰਦੀ ਆ ਸਾਰੀ ਮੱਕੀ, ਮਸ਼ੀਨ ਪਰ ਮੀਂਹ ਪੈ ਜਾਂਦਾ ਯਾਰ, ਫਿਰ ਤੇਜ਼ਾਬ ਜਿਹਾ ਬਣ ਜਾਂਦਾ ਮੱਕੀ ਦਾ ਉਹ। ਪਰ ਚੰਗੇ ਚੰਗੇ ਚੀਜ਼ਾਂ ਗਾਲਦਾ। ਉਹ ਦੇਖ ਲਓ, ਰਿਮ ਦੇਖ ਲਓ, ਰਿਮ ਤੱਕਰ ਵੀ ਉਹਨੇ ਮਾਰ ਪਾਈ ਹੋਈ ਆ।
ਇੰਨਾ ਮੱਕੀ ਦਾ ਨਾ ਕੰਮ ਆ ਜਿਹੜਾ, ਨਾ ਪਿੰਨਾਂ ਰਹਿੰਦੀਆਂ ਜੈਕਾਂ ਦੇ ਵਿੱਚ ਮੱਕੀ 'ਚ। ਆਹ ਪਿੰਨਾਂ ਨਾ ਜਿਹੜੀਆਂ ਆਪਾਂ ਲੰਚ ਪਿੰਨਾਂ ਜਿਹੀਆਂ ਪਾਉਂਦੇ ਹੁੰਦੇ ਆ, ਇਹ ਪਾ ਕੇ ਲੈ ਜਾਓ, ਜਦੇ ਗਿਰ ਜਾਂਦੀਆਂ, ਨਟ ਪਾਏ ਹੋਏ ਆ ਪੱਕੇ, ਮੁੜ ਕੇ ਨਹੀਂ ਹਿੱਲੇ ਹੈਗੇ। ਚਲੋ ਦਿਖਾਉਂਦੇ ਆ ਫਿਰ ਤੁਹਾਨੂੰ, ਹੁਣ ਆਪਾਂ ਕਰ ਲਈਏ ਇਹਦੀ ਸੈਟਿੰਗ ਥ੍ਰੈਸ਼ਰ ਦੀ, ਪੁਲੀ ਪਾਲੀ ਲਾ ਕੇ ਫਿਰ ਦਿਖਾਉਂਦੇ ਆ। ਜੀ ਬਾਈ, ਥ੍ਰੈਸ਼ਰ ਦੀਆਂ ਕਾਟਰਾਂ ਕੂਟਰਾਂ ਲਾ ਕੇ ਹਜੇ ਵੈਸੇ ਸੈਟਿੰਗ ਰਹਿੰਦੀ ਆ ਬਸ ਕੱਲੀ, ਬਾਕੀ ਹੋਰ ਸਾਰਾ ਕੰਮ ਕਰਤਾ ਐਨ। ਉੱਕਣੇ ਜਿੱਕਣਾ ਦਾ ਮੱਕੀ ਦੇ ਵਿੱਚ ਕੰਪਨੀ ਕਨੀ ਤੇ ਪਲੇਟਾਂ ਲੱਗੀਆਂ ਹੋਈਆਂ ਆਈਆਂ, ਇੱਕਣੇ ਚਲਾਵਾਂਗੇ ਐਤਕੀ, ਲਾਈਆਂ ਅਸੀਂ ਵੀ ਨਹੀਂ। ਮੈਂ ਕਿਹਾ ਇਹਨਾਂ ਦੀ ਦਿੱਕਤ ਵੀ ਕੀ ਆਉਣੀ ਆ ਨਾ, ਇੱਥੇ ਬਾਈ ਖੋ ਖੂ ਜਾਂਦੀਆਂ, ਫਿਰ ਲੱਭਦੀਆਂ ਨਹੀਂ ਮੌਕੇ ਤੇ। ਬਾਕੀ ਜਿਹੜੀ ਬਾਸਕਟ ਆ ਆਪਣੀ ਹੈਗੀ ਆ, ਇਹ 99 ਤਾਰਾਂ ਵਾਲੀ ਬਾਸਕਟ ਆ। ਪਿਛਲੇ ਸਾਲ ਵੀ ਤੁਸੀਂ ਦੇਖੀ ਆ ਨਾ ਵੀ ਸਫਾਈ ਟੋਟਾ, ਮੈਂ ਕਹਿੰਦਾ ਟੋਟੇ ਵਾਲਾ ਤਾਂ ਨਾਂ ਹੀ ਨਹੀਂ ਤਾਂ। ਗੁਜਰਾਤ ਦੇ ਵਿੱਚ ਚੱਲੀ ਮਸ਼ੀਨ ਆ ਨਾ, ਰਾਜਸਥਾਨ ਦੇ ਵਿੱਚ ਚੱਲੀ, ਧਨੀਆ ਵੀ ਇਹਦੇ ਨਾਲੇ ਕੱਢੀ ਜਾਂਦੇ ਤੇ ਵੀ ਐਂ ਵੀ ਇਹਦੇ ਨਾਲ ਧਨੀਆ ਧੁਨੀਆ ਵੀ ਵਧੀਆ ਨਿਕਲਦਾ। ਜਿੰਨੀ ਜ਼ਿਆਦਾ ਸੰਘਣੀ ਬਾਸਕਟ ਆਪਾਂ ਪਾ ਕੇ ਲੈ ਜਾਵਾਂਗੇ ਨਾ ਬਈ ਧਨੀਏ ਤੇ ਜਾਂ ਕੋਈ ਮੇਥੀ ਮੂਥੀ ਤੇ, ਅਲਸੀ ਉਲਸੀ ਤੇ, ਫਿਰ ਜ਼ਿਆਦਾਤਰ ਤਾਂ ਧਨੀਏ ਦੇ ਵਿੱਚ ਫਿਰ ਟੋਟਾ ਜ਼ਿਆਦਾ ਕਰਦੀ ਆ ਉਹ। ਇਹ ਬਾਸਕਟ ਐਂ ਆ ਵੀ ਵਧੀਆ ਚੱਲੀ ਜਾਂਦੀ ਆ ਰਾਣੀ, ਹੈ ਨਾ। ਕਣਕ ਦੇ ਵਿੱਚ ਵੀ ਸਫਾਈ ਇਹਦੇ ਨਾਲ ਚੰਗੀ ਆਉਂਦੀ ਆ, ਇਹ ਨਹੀਂ ਹੈਗਾ ਵੀ ਸਫਾਈ ਵੀ ਨਹੀਂ ਆਉਂਦੀ। ਮੱਖੀ ਦਾ ਤਾਂ ਬਾਈ ਕਾਰਨ ਜ਼ਿਆਦਾਤਰ ਹੁਣ ਕਮੈਂਟ ਆਉਣਗੇ ਹਨਾ, ਬਾਈ ਯਾਰ ਮੱਖੀ ਆਉਂਦੀ ਆ, ਫੋਨ ਵੀ ਖਾਸੇ ਆਉਂਦੇ ਆ ਉਹ ਚੀਜ਼ ਬਾਰੇ। ਮੱਖੀ ਤਾਂ ਵੀਰੇ ਜ਼ਿਆਦਾ ਆਉਂਦੀ ਆ ਜਦੋਂ ਨਾ ਆਪਾਂ ਬਾਸਕਟ ਜਾਂ 12 ਲਾਈਏ ਨਾ ਇੱਕ ਸੀਜ਼ਨ ਦੇ ਵਿੱਚ। ਹੁਣ ਅਸੀਂ ਇਹ ਮਸ਼ੀਨ ਗਏ 12 ਗੈਲ ਮੱਕੀ ਦਾ 300 ਕਿੱਲਾ ਵੱਢਿਆ ਹੋਇਆ, 300, 350 ਕਿੱਲਾ ਵੱਢਿਆ ਹੋਇਆ। ਉਹਦੇ ਬਾਅਦ ਜਿਹੜੀ ਹੁਣ ਇਹ ਬਾਸਕਟ ਆ ਕਣਕ ਵਾਲੀ, ਇਹ ਚੱਲੀ ਹੋਈ ਆ, ਇੱਕ ਸੀਜ਼ਨ ਚੱਲੀ ਆ ਬਸ। ਕਿਉਂ ਮੱਕੀ ਦੇ ਵਿੱਚ ਤਾਂ ਬਾਸਕਟ ਦੂਜੀ ਪੈਂਦੀ ਆ, ਮੱਕੀ ਵਾਲੀ ਸਪੈਸ਼ਲ। ਇਹ ਆਪਣੀ ਪੈਂਦੀ ਹੈ ਜਿਹੜੀ ਕਣਕ ਵਾਲੀ ਬਾਸਕਟ ਆ, ਇਹ ਕਣਕ ਨਾਲ ਹੀ ਚਲਾਉਂਦੇ ਆ, ਕਣਕ ਵਾਲੀ ਸੀਜ਼ਨ ਹੈ। ਬਾਕੀ ਦੂਜੇ ਮੱਕੀ ਦੇ ਸੀਜ਼ਨ ਦਾ ਆਪਾਂ ਬਾਸਕਟ ਆ ਜਿਹੜੀ 65 ਤਾਰਾਂ ਵਾਲੀ ਚਲਾਉਂਦੇ ਆ। ਬਾਕੀ ਹੁਣ ਤਾਂ 54 ਵਾਲੀ ਆਉਣ ਲੱਗ ਗਈ, 56 ਵਾਲੀ। ਇਹ ਆਪਾਂ 109 ਤਾਰਾਂ ਦੇ ਵਿੱਚ ਜਿਹੜੀ ਆਪਣੀ ਆ, ਸੌਰੀ, 99 ਤਾਰਾਂ ਦੇ ਵਿੱਚ ਬਾਸਕਟ ਆ। 12 ਜਿਹੜੀਆਂ ਹੁਣ ਇਹ ਵੀ ਤੁਹਾਨੂੰ ਅੱਜ ਦੱਸ ਦਿੰਦਾ ਬਰੀਕੀ, ਜਿਹੜੇ ਦੰਦੇ ਹੁੰਦੇ ਆ ਨਾ ਬਾਈ, ਇਹ ਚੀਜ਼ ਤੇ ਥੋੜ੍ਹਾ ਜਿਹਾ ਬਾਰ ਤੇ ਹੁਣ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਮੈਂ ਸੁਣ ਰਿਹਾ, ਮੈਨੂੰ ਫੋਨ ਆਇਆ ਇੱਕ ਬਾਈ ਦਾ ਕੱਲ੍ਹ ਪਰਸੋਂ ਜੇ, ਕਹਿੰਦਾ ਬਾਈ ਯਾਰ 12 ਵਾਲੇ ਦੰਦੇ ਕਿੰਨੇ ਹੁੰਦੇ ਮਾਲਵੇ ਦੀਆਂ ਦੇ? ਮੈਂ ਕਿਹਾ ਭਰਾਵਾ 100 ਨਾ ਆਪਣੇ 94 ਦੰਦੇ ਹੁੰਦੇ ਇਹਨਾਂ ਦੇ। ਉਹ ਬਾਈ ਕਹਿੰਦਾ ਯਾਰ 108 ਉਹਦੇ ਵਾਲੀ ਦੰਦੇ ਵਾਲੀ ਬਾਰ ਮਿਲਦੀ ਆ 51 ਇੰਚੀ ਦੇ ਵਿੱਚ। ਹੁਣ ਤੁਸੀਂ ਹਿਸਾਬ ਲਾ ਲਓ ਵੀ 51 ਇੰਚੀ ਆਪਣੀ ਆ ਕੰਬਾਈਨ ਆ, 51 ਇੰਚੀ ਦੇ ਵਿੱਚ ਆਹ ਦੰਦੇ ਆ, ਇਹਦੇ ਵਿੱਚ ਤੁਹਾਨੂੰ, ਤੁਸੀਂ ਮੰਨੋਗੇ ਸੂਤ ਸੂਤ ਦਾ ਹੀ ਗੈਪ ਹੋਊਗਾ। ਹੁਣ ਜਿਹੜੀ 108 ਵਾਲੀ ਹੋਊਗੀ, ਉਹਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਘੱਟ ਗੈਪ ਹੋਊਗਾ ਬਾਈ। ਉਹ ਟੋਟੇ ਦੀ ਸ਼ਿਕਾਇਤ ਆ ਜਿਹੜੀ ਹੈ ਨਾ ਦਲੀਏ ਦੀ, ਜ਼ਰੂਰ ਆਊਗੀ। ਆਪਾਂ ਚਲਾਈ ਤਾਂ ਹੈ ਨਹੀਂ, ਚਲੋ ਜਿਹੜੇ ਮੇਰੇ ਵੀਰ ਚਲਾਉਂਦੇ ਆ, ਬਾਕੀ ਦੱਸਿਓ ਵੀ ਕਮੈਂਟ ਕਰਕੇ ਵੀ ਆਹ ਤੁਸੀਂ ਕਿੰਨੀਆਂ ਫੱਟੀਆਂ, ਜਿਹੜੀ ਫੱਟੀ ਦੇ ਉੱਪਰ ਦੰਦੇ ਆ ਨਾ, ਕਿੰਨੇ ਦੰਦਿਆਂ ਵਾਲੀ ਪਾਉਂਦੇ ਆ। ਹੁਣ ਇਹਦੇ 94 ਦੰਦੇ ਆ, ਮੈਂ ਖੁਦ ਗਿਣੇ ਆ ਇਹਦੇ। ਬਾਸਕਟ ਆਪਣੀ 99 ਤਾਰਾਂ ਵਾਲੀ ਆ। ਉਹਦੇ ਬਾਅਦ ਇਹਦਾ ਹੁਣ ਪੁਲੀ ਲਾ ਕੇ ਇੱਧਰ ਹਜੇ ਬਸ ਬੰਨ੍ਹਣ ਤੋਂ ਰਹਿੰਦਾ ਥਰੈਸ਼ਰ, ਹੋਰ ਸਾਰਾ ਕੰਪਲੀਟ ਹੋ ਗਿਆ। ਇੱਧਰ ਡਿਸਕ ਆਪਣੀ ਖਰਾਬ ਤੀ ਇੱਕ ਹਨਾ, ਇਹ ਸੀਜ਼ਨ ਦੇ ਵਿੱਚ ਦਿੱਕਤ ਆ ਗਈ ਤੀ ਡਿਸਕ ਦੀ। ਇਹ ਡਿਸਕ ਵੀ ਆਪਾਂ ਅੱਜ ਨਵੀਂ ਪਾਤੀ। ਨਵੀਂ ਪਾਉਣ ਤੋਂ ਬਾਅਦ ਹੁਣ ਟਾਇਰ ਲਾਉਣ ਲੱਗੇ ਆ। ਮਨੀ ਹੋਣੀ ਟਾਇਰ ਲਾ ਕੇ ਡੈਕਸ਼ਨ ਡੁਕਸ਼ਨ ਐਨ ਦੇਖ ਕੇ ਪੂਰੀ ਤਸੱਲੀ ਕਰ ਲਈ ਇਹਦੀ। ਇਹ ਵੀ ਤੁਹਾਨੂੰ ਮੈਂ ਦੱਸੂਗਾ, ਇਹ ਪਰਲੇ ਪਾਸੇ ਦੱਸੂਗਾ ਬਾਈ, ਹਨਾ, ਬ੍ਰੇਕਾਂ ਦੀ ਜਿਹੜੀ ਕਈ ਮੇਰੇ ਵੀਰੇ ਵੀ ਬਹੁਤ ਮੈਨੂੰ ਫੋਨ ਆਉਂਦੇ ਆ ਕਿ ਆਪਣਾ ਚੈਨਲ ਵੀਰੇ ਇਹ ਕੰਮ ਵਾਸਤੇ ਬਣਾਇਆ ਹੈ ਨਾ, ਜਿਹੜੀ ਦਿੱਕਤ ਫੋਨ ਤੇ ਨਹੀਂ ਹੱਲ ਹੁੰਦੀ, ਉਹ ਆਪਾਂ ਵੀਡੀਓ 'ਚ ਕਰਕੇ ਦਿਖਾ ਦਿੰਨੇ ਆ। ਹੁਣ ਇਹ ਦੇਖੋ, ਅਸੀਂ ਡਿਸਕ ਨਵੀਂ ਪਾਈ ਆ ਇਹਦੀ। ਐ ਨਹੀਂ ਹੈਗਾ ਵੀ ਡਿਸਕ ਨਵੀਂ ਪਾ ਕੇ, ਲੈਦਰ ਪਾ ਕੇ ਫਟਾਫਟ ਕੱਸ ਕੇ ਛੱਡਤਾ, ਠੀਕ ਆ। ਫੇਰ ਵੀ ਆਪਾਂ ਨੇ ਘੁਮਾ ਘੁਮਾ ਕੇ ਉਹ ਹਿਸਾਬ ਨਾਲ ਸੈੱਟ ਕਰਿਆ ਵੀ ਜਿੱਥੇ ਆਪਾਂ ਨੂੰ ਬ੍ਰੇਕ ਛੱਡੇ ਤੇ ਆਪਣੇ ਫ੍ਰੀ ਹੋਣੇ ਚਾਹੀਦੇ ਆ ਲੈਦਰ, ਡਿਸਕ ਨੂੰ ਗੇੜਾ ਆਉਣਾ ਚਾਹੀਦਾ ਜੀ। ਹੁਣ ਆਪਾਂ ਨੇ ਇਹ ਐਨ ਓਕੇ ਕਰਤੀ। ਇਹਦੇ ਬਾਅਦ ਹੁਣ ਲੱਗੇ ਆ ਮਨੀ ਨੂੰ ਟਾਇਰ ਲਾਉਣ। ਟਾਇਰ ਲਾਉਣ ਤੋਂ ਬਾਅਦ ਜਿਹੜੀ ਹੈ ਨਾ ਥਰੈਸ਼ਰ ਦੀ ਭੁਨਾਈ ਹੋ ਜੂਗੀ, ਉਹ ਹੋ ਜੂਗੀ। ਬਾਕੀ ਇਹਦਾ ਫਿਰ ਆਹ ਪਾਸਾ ਰਹਿ ਜੂਗਾ। ਇੱਧਰ ਕਲੱਚ ਪਲੇਟ ਦੇਖ ਲਾਂਗੇ, ਨਾਲੇ ਇੱਧਰਲੀ ਡੈਕਸ਼ਨ ਚੈੱਕ ਹੋ ਜੂਗੀ ਨਾ ਬਾਈ। ਬਾਹਰ ਨੂੰ ਜਾਂਦੇ ਆ ਤਾਂ ਮੇਰਾ ਵੀਰ ਜ਼ਰੂਰ ਚੈੱਕ ਕਰਿਆ ਕਰੋ। ਬਸ ਉਹ ਤੋਂ ਬਾਅਦ ਫਿਰ ਆਪਣਾ ਕੰਮ ਰੈਡੀ ਆ। ਲੀਵਰ ਇਹਦਾ ਕੱਲ੍ਹ ਨੂੰ ਸਵੇਰੇ ਲੀਵਰ ਲਾ ਦਾਂਗੇ। ਹੁਣ ਤਾਂ ਆਪਣੇ ਝਰਨੇ ਰਹਿ ਗਏ ਮਗਰ ਪਾਉਣ ਤੇ, ਬਾਕੀ ਹੋਰ ਸਾਰਾ ਮੁੰਡਿਆਂ ਨੇ ਆਪਣੇ ਐਡਲ ਊਡਲ ਗਰੀਸ ਟੋਟਲੀ ਕਰ ਲਿਆ, ਐਤਕੀਂ ਛੱਡਿਆ ਕੱਖ ਨਹੀਂ। ਆਪਣੀ ਕਲੱਚ ਪਲੇਟ ਵੈਸੇ ਕੰਮ ਤਾਂ ਬਥੇਰਾ ਕਰਦੀ ਆ, ਪਰ ਇੱਕ ਵਾਰ ਐਂ ਖੋਲ੍ਹ ਕੇ ਹਨਾ ਚੈੱਕ ਕਰਕੇ ਦੇਖ ਲਾਂਗੇ। ਤੁਹਾਨੂੰ ਪਤਾ ਹੀ ਆ ਵੀ ਫੇਰ ਸੀਜ਼ਨ ਦੇ ਵਿੱਚ ਦਿੱਕਤ ਆ ਜਾਂਦੀ। ਨਾਲੇ ਆਪਣੇ ਕੋਲ ਇੱਕ ਕਲੱਚ ਪਲੇਟ ਪਈ ਆ ਮਨੀ, ਆਪਣੇ ਕੋਲ ਪਈ ਆ ਨਾ ਕਲੱਚ ਪਲੇਟ ਪੁਰਾਣੀ, ਉਹਦਾ ਲੈਦਰ ਲਿਆਉਣਾ ਆਪਾਂ, ਯਾਦ ਰੱਖੀਂ। ਕੱਲ੍ਹ ਨੂੰ ਲੈਦਰ ਲਿਆਈਂ ਉਹਦੇ, ਲੈਦਰ ਮੈਂ ਇੱਥੇ ਝੰਡੂੰਗਾ, ਆਪਾਂ ਝੰਡ ਕੇ ਰੱਖਣੀ ਆ ਉਹ। ਬਾਕੀ ਇਹਦੀ ਥਰੈਸ਼ਰ ਦੀ ਆਪਾਂ ਸੈਟਿੰਗ ਕਰਨੀ ਆ ਹੁਣ। ਅੱਜ ਵੀਡੀਓ ਸੈਟਿੰਗ ਦੀ, ਮੇਨ ਮੁੱਦਾ ਤਾਂ ਅੱਜ ਥਰੈਸ਼ਰ ਦਾ ਹੀ ਆ। ਜਿਹੜੇ ਆਪਣੇ ਵੀਰ ਹਨਾ, ਅੱਜ ਵੀ ਮੈਨੂੰ ਦੋ ਤਿੰਨ ਫੋਨ ਆਏ, ਉਹਦੇ ਵਿੱਚ ਵੀ ਚਲੋ ਪਤਾ ਲੱਗ ਜਾਂਦਾ ਨਾ ਬਾਈ ਵੀ ਕਿੱਥੇ ਆਪਾਂ ਸੈੱਟ ਕਰਦੇ ਆ, ਕਿੱਥੇ ਚਲਾਉਂਦੇ ਆ। ਬਾਕੀ ਡਿਸਕ ਬ੍ਰੇਕਾਂ ਦੀ ਜਾਣਕਾਰੀ ਉਹ ਮੈਂ ਤੁਹਾਨੂੰ ਕੱਲ੍ਹ ਵਾਲੀ ਨੈਕਸਟ ਵੀਡੀਓ ਦੇ ਵਿੱਚ ਡਿਸਕ ਬ੍ਰੇਕਾਂ ਦੀ ਜਿਹੜੀ ਫੁੱਲ ਜਾਣਕਾਰੀ ਦਊਂਗਾ ਵੀ ਇਹਦੀ ਹਨਾ ਕੀ ਕੀ ਜ਼ਿਆਦਾ ਸਮੱਸਿਆ ਆਉਂਦੀ ਆ ਬ੍ਰੇਕਾਂ ਦੇ ਵਿੱਚ, ਖੜ ਕਾਹਤੇ ਜਾਂਦੀਆਂ, ਬ੍ਰੇਕਾਂ ਲੱਗਣ ਤੋਂ ਹਟ ਜਾਂਦੀਆਂ ਜਦ। ਇੱਕ ਉਹ ਪੁਆਇੰਟ ਹੋ ਗਿਆ। ਉਹਦੇ ਬਾਅਦ ਵੀ ਡਿਸਕ ਆਪਾਂ ਜੇ ਸੈੱਟ ਕਰਦੇ ਆ ਲੈਦਰ ਆਹ ਬ੍ਰੇਕ, ਤਾਂ ਉਹ ਵੀ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਲਾਜ਼ਮੀ ਦੱਸੂੰਗਾ ਵੀ ਉਹਨੂੰ ਕਿੱਦਾਂ ਆਪਾਂ ਸੈੱਟ ਕਰੀਏ ਹਨਾ, ਕਿਵੇਂ ਬ੍ਰੇਕ ਆਪਣੇ ਜਿਵੇਂ ਹੁਣ ਕਣਕ ਦਾ ਸੀਜ਼ਨ ਆ ਬਾਈ, ਇਹਨਾਂ ਲੈਦਰ ਜੇ ਲੱਗ ਕੇ ਵੀ ਚੱਲੀ ਜਾਣ ਡਿਸਕ ਗੈਲ, ਤਾਂ ਵੀ ਤੁਹਾਨੂੰ ਪਤਾ ਹੀ ਚੰਗਿਆੜੀ ਜਿਹੀ ਸਿੱਟਤੀ ਕਿਤੇ, ਮਾੜੀ ਜਿਹੀ ਚੰਗਿਆੜੀ ਕਿਤੇ ਤੇ ਕਿਤੇ ਕੰਮ ਲੈ ਜਾਂਦੀ ਆ। ਉਹਦੇ ਵਿੱਚ ਵੀ ਤੁਹਾਨੂੰ ਦੱਸੂੰਗਾ ਵੀ ਕਿੱਥੇ ਤੇ ਇਹਦੀ ਸੈਟਿੰਗ ਆਪਾਂ ਡਿਸਕਾਂ ਦੀ ਕਰ ਸਕਦੇ ਆ। ਵੈਸੇ ਕਈ ਕੰਪਨੀਆਂ ਤੇ ਲੋੜ ਵੀ ਨਹੀਂ ਪੈਂਦੀ। ਬਾਕੀ ਇਹਦੀ ਥੋੜ੍ਹੀ ਜਿਹੀ ਐਂ ਆ ਵੀ ਚਲੋ ਇੱਕ ਵਾਰ ਸੈੱਟ ਹੋ ਜੂਗੀ, ਤੁਹਾਨੂੰ ਉਹ ਦਿਖਾਊਂਗਾ ਨਾਲੇ ਵੀ ਆਪਣੀ ਨਿਗਾਹ 'ਚ ਨਿਕਲ ਜਾਵੇ ਜਿਹੜੀ ਚੀਜ਼ ਚੰਗੀ ਉਹ ਚੰਗੀ ਆ। ਚਲੋ ਕਰਦੇ ਆ ਫਿਰ ਥਰੈਸ਼ਰ ਦੀ ਸੈਟਿੰਗ, ਫਿਰ ਮਿਲਦੇ ਆ। ਆਪਾਂ ਥਰੈਸ਼ਰ ਦੀ ਨਾ ਮੰਨ ਲਓ ਐਡਜਸਟਮੈਂਟ ਲੱਗੇ ਆ ਕਰਨ। ਹੁਣ ਬਾਸਕਟ, ਥਰੈਸ਼ਰ ਸਾਰਾ ਕੁਝ ਪੁਲੀ ਟੰਗ ਤੀ ਹਨਾ, ਇੱਕ ਬੈਲਟ ਨਹੀਂ ਚੜ੍ਹਾਈ, ਬਸ ਹੋਰ ਐ ਨਾ ਸਾਰਾ ਓਕੇ ਕਰ ਲਿਆ।
ਚੱਲ ਥੋੜ੍ਹਾ ਜਿਹਾ ਹੋਰ ਚੱਲ। ਜਿਹੜੀ ਆਪਾਂ ਨਾ ਹਨਾ ਦੋ ਛੋਟੇ ਜਿਹੇ ਆਪਾਂ ਨੇ ਇੱਕ 13 ਦਾ, ਇੱਕ ਲੈ ਲਿਆ 10 ਦਾ। ਇਹਦੇ ਵਿੱਚ ਆਪਾਂ ਜੇ ਮੰਨ ਲਓ ਪੰਜਾਬ ਦੇ ਵਿੱਚ ਜਿਵੇਂ ਹੁਣ ਨਾ ਆਪਣੇ ਤਾਂ ਚਲੋ ਹਰ ਇੱਕ ਜ਼ਿਮੀਂਦਾਰ ਆ ਹਨਾ, ਹਰੀ ਕਣਕ ਨੂੰ ਤਾਂ ਮੰਨ ਲਓ ਬੱਲੀ ਵੀ ਦਿਖੇ ਇੱਕ ਤਾਂ ਰੋਕ ਲੈਂਦਾ 5-7 ਦਿਨ। ਐਮਪੀ ਦੇ ਵਿੱਚ ਕੀ ਆ, ਉੱਥੇ ਤੁਹਾਨੂੰ ਕੁਛ ਕਣਕ ਦੇ ਜਿੰਨਾ ਕੁ ਬੀਜ ਜਿਹੜਾ ਹੋਊਗਾ, ਥੋੜ੍ਹਾ ਜਿਹਾ ਹੋਰ ਕਰ ਕਾਲੇ ਤੈਨੂੰ ਮੋਲੀ, ਜਿੰਨਾ ਬੀਜ ਹੈ ਨਾ ਸੁੱਕਾ ਹੋਊਗਾ, ਉਨੀ ਤੁਹਾਨੂੰ ਬੱਲਾਂ ਵਿੱਚ ਹਰੀਆਂ ਦਿਖਣਗੀਆਂ, ਕਿਉਂਕਿ ਉਹਨਾਂ ਦੇ ਵਿਚਾਰਿਆਂ ਦੇ ਬੀਜ ਆ ਨਾ ਜਿਹੜੇ ਰਲੇ ਮਿਲੇ ਜਿਹੇ ਬੀਜ ਹੁੰਦੇ ਆ, ਉਹਦੇ ਕਰਕੇ ਬੜੀ ਦਿੱਕਤ ਪੈ ਜਾਂਦੀ ਆ ਹਨਾ। ਉਹਦੇ ਕਰਕੇ ਵੀ ਆਪਾਂ ਇਹ ਜਿਹੜੀ ਐਮਪੀ ਦੇ ਵਿੱਚ ਸੈਟਿੰਗ ਮੰਨ ਲਓ ਹੁਣ ਜਾਣੀ ਆ ਮਸ਼ੀਨ, ਤਾਂ ਆਪਾਂ ਨੇ ਮੂਹਰੇ ਤੇ ਜਿਹੜੀ ਟੋਪੀ ਆ ਨਾ 13 ਦੀ, ਇਹ ਟੋਪੀ ਕਰ ਦੇਣੀ, ਪਿੱਛੋਂ ਜਿਹੜੀ 10 ਦੀ ਚੂੜੀ ਆ ਇਹ ਕਰ ਦੇਣੀ। ਵੈਸੇ ਪੰਜਾਬ ਦੇ ਵਿੱਚ ਵੀ ਜ਼ਿਆਦਾਤਰ ਤਾਂ ਮੈਂ ਇਹੀ ਕਰਕੇ ਰੱਖਦੇ ਹਾਂ ਅਸੀਂ, ਕਿਉਂ ਆਏਂ ਆ ਵੀ ਰਾਤ ਨੂੰ ਮਸ਼ੀਨ ਆ ਫਿਰ ਦਿੱਕਤ ਨਹੀਂ ਆਉਂਦੀ ਕਿਸੇ ਇੱਕ ਪੈਸੇ ਦੀ ਵੀ। ਇੱਕ ਵਾਰ ਮੋਲੀ ਚੱਕ ਕੇ ਮਾੜਾ ਲੀਵਰ ਥੱਲੇ ਛੱਡ ਦੇ, ਕਈ ਵਾਰ ਫਸੀ ਜਿਹੀ ਰਹਿ ਜਾਂਦੀ ਆ ਨਾ, ਉਹਦੇ ਕਰਕੇ। ਬਾਕੀ ਇਹਦੀ ਹਨਾ ਸੈਟਿੰਗ ਹੁਣ ਤੁਹਾਨੂੰ ਦੱਸਿਆ ਵੀ ਜਿਵੇਂ ਮੂਹਰੇ 13 ਤੇ ਪਿੱਛੋਂ 10 ਦੀ ਚੂੜੀ, ਇਹਨੂੰ ਇੱਥੇ ਬੰਨਾਂਗੇ। ਬੰਨਣ ਤੋਂ ਬਾਅਦ ਫਿਰ ਮੁੜ ਕੇ ਆਪਾਂ ਨੂੰ ਛੇੜਨ ਦੀ ਦਿੱਕਤ ਨਹੀਂ ਪਊਗੀ, ਮੁੜ ਕੇ ਇੱਕ ਵੀ ਦੇਖਣਾ ਹੀ ਨਹੀਂ ਬਸ, ਅੱਜ ਬੰਨ੍ਹਤੀ ਜਿਹੜੀ ਬੰਨ੍ਹਤੀ ਜਿੱਥੇ, ਮੁੜ ਕੇ ਬਈ ਬਾਸਕਟ ਤੱਕ ਦੇਖਣਾ ਹੀ ਨਹੀਂ। ਬਾਕੀ ਜਿਵੇਂ ਧਾਨਾਂ ਦੇ ਸੀਜ਼ਨ 'ਚ ਨਾ 17-19 ਦੇ ਝੋਨੇ ਵਾਲਾ ਥ੍ਰੈਸ਼ਰ ਬਣਾਇਆ ਤਾਂ ਮੈਂ, ਕਈ ਵੀਰਾਂ ਦੇ ਬਹੁਤ ਮੈਂ ਹੁਣ ਫੋਨ ਆਉਂਦੇ ਆ, ਕਹਿੰਦੇ ਬਾਈ ਯਾਰ ਪਿਛਲੇ ਸਾਲ ਬਹੁਤ ਵਧੀਆ ਤੁਹਾਡੇ ਨਾ, ਜਿਵੇਂ ਤੁਸੀਂ ਦੱਸਿਆ ਨਾ ਥ੍ਰੈਸ਼ਰ ਉੱਕਣਾ ਬੰਨ੍ਹਿਆ ਬਹੁਤ ਸੋਹਣਾ ਚੱਲਿਆ। ਕਈ ਵੀਰ ਕਹਿੰਦੇ ਯਾਰ ਵਿੱਚ ਗੜਮ ਗੜਮ ਕਰੀ ਗਈ, ਕਈ ਕਾਰਨ ਹੋ ਜਾਂਦੇ ਵੀਰੇ ਗੜਮ ਗੜਮ ਕਰਨ ਦੇ, ਥ੍ਰੈਸ਼ਰ ਦਾ ਹੁੰਦਾ ਨਹੀਂ ਨਾ ਇਕੱਲਾ। ਲਾ ਦੇ। ਬਾਕੀ ਐ ਵੀ ਇਹਦੀ ਹੁਣ ਸੈਟਿੰਗ ਜਿਹੜੀ ਆਪਾਂ ਕਰਤੀ, ਜਿੱਥੇ ਆਹ ਦੇ ਫਰਕ ਪੈ ਗਿਆ ਹੁਣ ਦੇਖ ਲੈ, ਹੈਂ। ਹੁਣ ਐ ਸੈੱਟ ਆ ਗਈ ਲੈ, ਬਰਾਬਰ ਆ ਗਈ ਆਪਣੇ ਮੂਹਰੇ ਤੇ। ਹੁਣ ਮੰਨ ਲਓ 13 ਤੇ ਪੂਰਾ ਐਨ ਟੋਪੀ ਹੈ ਜਿਹੜੀ ਹੈ ਨਾ, ਮੈਂ ਤੁਹਾਨੂੰ ਬੈਕ ਕੈਮਰੇ ਗੈਲ ਵੀ ਦਿਖਾ ਦਿੰਦਾ। ਆ ਮੂਹਰੇ ਤੇ ਥ੍ਰੈਸ਼ਰ ਆ ਗਿਆ ਨਾ, ਜਿਵੇਂ ਆਪਾਂ ਹਨਾ ਆਹ ਬਾਰ ਆ ਸਾਹਮਣੇ, ਬਿਲਕੁਲ ਇਹਦੇ ਸਾਹਮਣੇ ਬਾਰ ਕਰ ਲੈਣੀ। ਇਹਦੇ ਬਾਅਦ ਆਪਾਂ ਨੇ ਟੋਪੀ ਪਾ ਕੇ ਦੇਖਣੀ ਆ। ਦੇਖੋ ਪੂਰੀ ਐਨ ਟੋਪੀ ਐਨ ਫਸਵੀਂ ਪੈਂਦੀ ਆ, ਸਮਝ ਲਓ ਐਨ ਬਿਲਕੁਲ ਓਕੇ ਆ ਹੁਣ ਉਰੇ। ਉਹਦੇ ਬਾਅਦ ਇੱਧਰਲੇ ਪਾਸੇ ਆਪਾਂ ਪਾ ਕੇ ਦੇਖਣੀ ਆ, ਇੱਧਰ ਥੋੜ੍ਹੀ ਜਿਹੀ ਮਾੜਾ ਜਿਹਾ ਫਰਕ ਆ, ਥੋੜ੍ਹੀ ਬਾਰ ਨਾ ਇੱਕ ਕੋਈ ਵੀ ਕੰਬਾਈਨ ਆ ਨਾ, ਉਹਦੇ ਬਾਰ ਦੇ ਵਿੱਚ ਮਾੜਾ ਜਿਹਾ ਅੱਗੇ ਪਿੱਛੇ ਜਿਹੇ ਹੁੰਦਾ। ਇਹ ਮੈਂ ਸੁਣਿਆ ਵੀ ਵਿਸ਼ਾਲ ਦੇ ਵਿੱਚ ਕਹਿੰਦੇ ਜ਼ਿਆਦੇ ਹੁੰਦਾ ਫਰਕ। ਇਹ ਇੱਧਰ ਮੁੰਡੀ ਥੋੜ੍ਹੀ ਚੱਕ ਵੀਰੇ, ਥੋੜ੍ਹਾ ਜਿਹਾ ਫਰਕ ਆ ਇੱਧਰਲੇ ਪਾਸੇ ਆਪਣਾ। ਆਹ ਦੇਖੋ ਹੁਣ ਆਪਾਂ ਨੇ ਇਹ ਬਾਰ ਕਰਨਾ, ਦੰਦਾ ਜਿਹੜਾ ਦੰਦੇ ਗੈਲ ਬਿਲਕੁਲ ਦੰਦੇ ਦੇ ਉੱਪਰ ਉਹ ਰੱਖਣੀ ਆ। ਮੂਹਰੇ ਤੇ 13 ਤੇ ਤਾਂ ਕਰਦੇ ਆ ਵੀਰੇ ਹਨਾ, ਜਦ ਆਪਾਂ ਮੂਹਰੇ ਤੇ ਬਾਸਕਟ ਬਹੁਤੀ ਘੁੱਟ ਲੈਂਦੇ ਆ ਵੀ ਪਿੱਛੇ 10 ਤੇ ਹੀ ਕਰ ਲਈ, ਮੂਹਰੇ ਤੇ ਵੀ 10 ਤੇ ਕਰ ਲੈਂਦੇ ਆ, ਤਾਂ ਜਿਹੜੀ ਥ੍ਰੈਸ਼ਰ ਦੀ ਖਿਚਾਈ ਆ ਨਾ, ਉਹ ਥੋੜ੍ਹੀ ਜਿਹੀ ਮਾਲ ਜਦ ਕਰ ਕਰ ਇਹ ਤਾਂ ਖਾਸੀ ਹੋਣੀ, ਦੋ ਤਿੰਨ ਚੂੜੀਆਂ ਹੋਣੀਆਂ, ਵੀ ਉਹਦਾ ਫਰਕ ਪੈ ਜਾਂਦਾ ਨਾ ਫਿਰ ਨਾ। ਜਿਵੇਂ ਹੁਣ ਆਪਣਾ ਬਾਈ ਮੋਲੀ ਉੱਧਰ ਕਸੀ ਜਾਂਦਾ ਹੈ ਨਾ, ਆਪਾਂ ਇੱਧਰ ਨਟ ਫਸਾਇਆ ਹੋਇਆ, ਜਿੱਥੇ ਮੰਨ ਲਓ ਨਟ ਫਸ ਗਿਆ ਉੱਥੇ ਬਿਲਕੁਲ ਉਹ ਦੇਖੋ ਤੁਹਾਡੇ ਸਾਹਮਣੇ ਜੇ ਬਿਲਕੁਲ ਨਾਲ ਨੇੜੇ ਲੱਗ ਗਿਆ।
ਬਸ, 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 ਉੱਪਰਲੇ ਲੌਕ ਲਾ ਦੇ ਹੁਣ। ਹੁਣ ਆਪਣਾ ਨਟ ਟਾਈਟ ਹੋ ਗਿਆ ਹੈ ਨਾ। ਵੀਰੇ ਮੂਹਰੇ ਤੇ ਹੁਣ 13 ਦੀ ਆਪਣੀ ਸੈਟਿੰਗ ਆ ਹੋ ਗਈ, 13 ਦਾ ਨਕਾਬ ਚੂ ਟੋਪੀ ਪੈਂਦੀ ਹੋਊਗੀ, ਹਨਾ ਬਾਈ ਜੀ। ਉਹ ਤੋਂ ਬਾਅਦ ਹੁਣ ਜਿਹੜੀ ਆਪਾਂ ਨੇ ਪਿੱਛੇ ਕਰਨੀ ਆ, ਉਹ ਆਪਾਂ ਨੇ ਕਰਨੀ ਆ 10 ਤੇ। ਇੱਧਰ ਥੋੜ੍ਹੀ ਜਿਹੀ ਜਣੀ ਐ ਵੀ ਬਸ ਠੀਕ ਆ। ਇੱਧਰ ਵੀ, ਇਹ ਇੱਧਰ ਵੀ ਆਪਣੀ ਹੁਣ ਟੋਪੀ ਪੈਂਦੀ ਹੋ ਗਈ ਹੈ ਨਾ ਪੂਰੀ ਪੂਰੀ। ਇਹ ਆਹ ਦੇਖ ਲਓ, ਟੋਪੀ ਜਿਹੜੀ ਵਿੱਚ ਪੂਰੀ ਪੈਂਦੀ ਆ ਦੰਦੇ ਥੱਲੇ, ਮਾੜਾ ਜਿਹਾ ਗੈਪ ਹੈਗਾ, ਮਾੜਾ ਜਿਹਾ ਪਲੇ ਆ। ਇੱਧਰ ਥੋੜ੍ਹੀ ਜਿਹੀ ਹੈ ਨਹੀਂ, ਬਸ ਇਹੀ ਆ ਵੀ ਆਪਾਂ ਜਿੱਥੇ ਵੀ ਬਸ ਥੋੜ੍ਹੀ ਹੋਰ ਡਾਊਨ ਕਰ ਮੋਲੀ ਇੱਧਰ ਤੇ। ਖੜ੍ਹ ਜੀ ਇੱਕ ਮਿੰਟ, ਖੜ੍ਹ ਜੀ, ਮਾੜੀ ਬਾਰ ਘੁਮਾ ਲੈਣ ਦੇ। ਇਹ ਇੱਥੇ ਬਾਰ ਸੈੱਟ ਆਉਂਦੀ ਹੈ ਸਾਹਮਣੇ, ਬਾਸਕਟ ਦੇ ਨਾ। ਥੋੜ੍ਹੀ ਜਿਹੀ ਕਰ ਦੇ ਡਾਊਨ ਹੋਰ ਬਾਈ, ਇੱਕ ਅੱਧੀ ਜੋੜੀ ਹੋਣੀ ਹੈ। ਥੱਲੇ ਛੱਡਣੀ ਆ। ਹਾਂ। ਇੱਕਣੇ ਬਾਈ ਮੂਹਰੇ ਹੈ ਨਾ 13 ਦੀ, ਪਿੱਛੇ 10 ਦੀ। ਆਪਾਂ ਤਾਂ ਵੀਰੇ ਆਪਣੀ ਥਿਊਰੀ ਤਾਂ ਇੱਥੇ ਹੀ ਕਹਿੰਦੀ ਆ ਵੀ ਵਧੀਆ ਕੰਮ ਕਰਦੀ ਆ ਮਸ਼ੀਨ। ਬਾਕੀ ਹਰੇਕ ਦਾ ਆਪਣਾ ਆਪਣਾ ਹਨਾ, ਇਹ ਨਾ ਸੋਚਿਆ ਕਰੋ ਬਾਈ ਇੱਥੇ ਬੰਨ੍ਹਦਾ, ਅਸੀਂ ਵੀ ਇੱਥੇ ਬੰਨ੍ਹੀਏ। ਜਿਹੜੇ ਮੇਰੇ ਵੀਰ, ਚਲੋ ਹਾਂ, ਥੋੜ੍ਹੀ ਜਿਹੀ ਕਰ ਹੋਰ ਡਾਊਨ ਵੀ ਜਿੱਥੇ ਕੁ ਆਪਾਂ ਨੂੰ ਹਨਾ, ਆਪਾਂ ਹਰੇਕ ਸਾਲ, ਚਲੋ ਜਿਹੜੇ ਮੇਰੇ ਵੀਰ ਨੇ ਮਸ਼ੀਨ ਰੱਖੀ ਹੋਈ, ਹੁਣ ਜਾਣ ਤਾਂ ਹੁੰਦਾ ਨਹੀਂ ਹਨਾ, ਵੀ ਸਭ ਜਾਣੀ ਜਾਣ ਹੁੰਦੇ ਆ। ਚਲੋ ਐਂ ਵੀ ਚਲੋ ਸਾਡਾ ਤਾਂ ਬਾਈ ਹੁਣ ਰੋਜ਼ ਦਾ ਕਿੱਤਾ, ਸਾਨੂੰ ਵੀ ਹੁਣ ਨੀਂਦ ਨਹੀਂ ਆਉਂਦੀ ਵੀਡੀਓ ਪਾਏ ਤੇ ਬਿਨਾਂ ਹਨਾ। ਬਸ ਠੀਕ ਆ ਮੋਲੀ ਬਾਈ, ਓਕੇ ਆ ਰਿਪੋਰਟ। ਹੁਣ ਆਪਾਂ ਨੇ ਇਹੀ ਜਿਹੜਾ 10 ਨੰਬਰ ਦੀ ਹੈ ਨਾ, ਪਿੱਛੇ ਤੇ ਕਰ ਦੇਣੀ ਆਪਾਂ ਚੂੜੀ। ਬਸ ਐਨ ਬਰਾਬਰ ਆ ਮੋਲੀ ਹੁਣ। ਨਹੀਂ ਠੀਕ ਆ, ਬਿਲਕੁਲ ਬਰਾਬਰ ਹੈ। ਉੱਧਰ ਵੀ ਨਟ ਇੱਕਣੇ ਫਸਦਾ, ਉੱਧਰ ਵੀ ਇੱਕਣੇ ਫਸਦਾ। ਬਾਕੀ ਪਿੱਛੇ ਆ ਨਾ, ਆਪਾਂ ਉਹ ਵੀ ਤੁਹਾਨੂੰ ਪਿੱਛੇ ਤੇ ਵੀ ਦਿਖਾ ਦਿੰਦਾ ਹੁਣ ਮੈਂ। ਜਿਹੜੀ ਆਪਾਂ ਨੇ ਪਿੱਛੇ ਲਾਸਟ ਵਾਲੀ ਫੱਟੀ ਆ ਨਾ, ਮੰਨ ਲਓ ਬਾਸਕਟ ਦੀ ਲਾਸਟ ਵਾਲੀ ਪੱਤੀ ਆ ਜਿਹੜੀ, ਉਹ ਸਿਰੇ ਤੇ ਆ ਜਿਹੜੀ, ਉਹਦੇ ਨਾਲ ਆਪਾਂ ਨੇ ਸਿਰਫ ਇਹ 10 ਨੰਬਰ ਦੀ ਚੂੜੀ ਆ ਜਿਹੜੀ, ਇਹ ਫੱਟੀ ਯਾਰ ਵਿਚਾਲੇ ਐ ਬਾਰ ਦੇ ਸਾਹਮਣੇ ਬਾਰ ਕਰਕੇ ਨਾ ਉਰੇ, ਇਹ ਇੱਥੇ ਬਾਰ ਕਰਕੇ ਇਹਦੇ ਵਿਚਾਲੇ ਆਪਾਂ ਨੇ ਆਹ ਪੈਂਦੇ ਕਰ ਦੇਣਾ। ਆਪਣਾ ਥ੍ਰੈਸ਼ਰ ਬਾਈ ਜੀ ਸੈੱਟ ਆ, ਮੁੜ ਕੇ ਕਣਕ ਤੇ ਆਪਾਂ ਨੂੰ ਛੇੜਨ ਦੀ ਲੋੜ ਨਹੀਂ ਪਊਗੀ। ਇਹੀ ਸੈਟਿੰਗ ਆਪਣੀ 13-10 ਦੀ ਹੈ ਜਿਹੜੀ। ਮੋਲੀ, ਤੈਨੂੰ ਵੀ ਕਿੰਨਾ ਟਾਈਮ ਉਹ ਕੰਮ ਕਰਦੇ, ਕਿੱਥੇ ਬੰਨ੍ਹਦੇ ਹੁੰਦੇ ਤੁਸੀਂ ਵੀ?
ਅਸੀਂ? ਅਸੀਂ 13-10 ਤੇ ਹੀ ਬੰਨ੍ਹਦੇ।
13-10 ਤੇ ਇਹੀ ਜ਼ਿਆਦਾ ਚੱਲਦੀ ਆ ਕਣਕ 'ਚ ਤਾਂ। ਬਾਕੀ ਐ ਵੀ ਹਨਾ, ਬੰਦਿਆਂ ਦੀ ਰਾਏ ਵੀ ਲੈਣੀ ਜ਼ਰੂਰੀ ਆ। ਬਾਕੀ ਤਾਂ ਬੰਦਾ ਆਪਣਾ ਪੁਰਾਣਾ ਹੈ, ਇਹਦੀ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਜਿਹੜੀ ਚੀਜ਼ ਇਹਨੂੰ ਕਹਿ ਤੀ ਬਸ ਇਹਨੂੰ ਪਤਾ ਹੈ, ਜਾਣੀ ਜਾਣ ਹੈ ਤਾਂ। ਹੁਣ ਆਪਣੇ ਨਾਲੇ ਰਹੂਗਾ ਪੱਕਾ ਹੀ ਇਹ, ਜਿੰਨਾ ਟਾਈਮ ਵੀ ਰਹੂਗਾ ਮੱਕੀ ਦੇ ਵੀ। ਵਧੀਆ ਮੋਲੀ, ਇੱਥੇ ਤੇਰੇ ਤਿੰਨ ਸੀਜ਼ਨ ਲੱਗ ਜਾਇਆ ਕਰਨੇ।
ਹਾਂਜੀ, ਹਾਂਜੀ, ਬਹੁਤ।
ਹੈ ਕਿ ਨਹੀਂ?
ਬਹੁਤ ਵਧੀਆ ਵੀਰੇ।
ਰੋਟੀ ਪਾਣੀ ਦੇ ਲਈ ਕਿੰਨਾ ਟੌਪ ਦਾ ਹੈ।
ਬਹੁਤ ਵਧੀਆ, ਨਜ਼ਾਰੇ ਨਾਲ ਰਹਿੰਦੇ ਆ ਉਰੇ।
ਰਹਿਣਾ ਨਜ਼ਾਰੇ ਕਿ ਨਹੀਂ?
ਟੈਨਸ਼ਨ ਨਹੀਂ ਉਰੇ।
ਹਾਂ।
ਆਹ ਉੱਕਣੇ ਫਿਰਦੇ ਆ, ਸਮਾਨ ਉੱਕਣੇ ਪਿਆ ਸਾਡਾ।
ਹੋਰ, ਹੋਰ।
ਚੱਲ ਕਰੀਏ ਫਿਰ, ਕਰਕੇ ਬਾਈ ਮਿਲਦੇ ਆ। ਬਸ ਤੁਹਾਨੂੰ ਇੱਕ ਵਾਰ ਪੂਰੀ 0-0 ਕਰ ਦਈਏ, ਕਿਉਂਕਿ ਸਾਡੇ ਕੋਲ ਅੱਜ ਵੀਡੀਓ ਕੈਮਰਾ ਫੜਨ ਵਾਲਾ ਬੰਦਾ ਕੋਈ ਹੈ ਨਹੀਂ। ਇੱਕ ਵਾਰ 0-0 ਕਰਕੇ ਫਿਰ ਤੁਹਾਨੂੰ ਸਾਰੇ ਪਾਸੇ ਆਪਾਂ ਨਟ ਪਾ ਕੇ ਦਿਖਾ ਦਾਂਗੇ। ਲਓ ਜੀ ਬਾਈ, ਥ੍ਰੈਸ਼ਰ ਦੀ ਸੈਟਿੰਗ ਆਪਣੇ ਦੀ ਜਿਹੜੀ ਐ ਨਾ, ਬਿਲਕੁਲ ਜਿਹਨੂੰ ਕਹਿ ਦਈਏ ਆਪਾਂ ਨਾ ਵੀ ਹੋ ਗਈ 0-0 ਦੋਨੋਂ ਪਾਸੇ ਤੇ। ਮੂਹਰੇ ਤੇ ਆਪਾਂ 13 ਨੰਬਰ ਦੀ ਟੋਪੀ ਹੈ ਜਿਹੜੀ ਹੈ ਨਾ, ਇਹ ਪੈਂਦੀ ਕਰਤੀ, ਪਿੱਛੇ ਤੋਂ 10 ਨੰਬਰ ਦੀ ਚੂੜੀ ਪੈਂਦੀ ਕਰਤੀ। ਮੈਂ ਕਹਿੰਦਾ ਵੀ ਹੁਣ ਮੁੜ ਕੇ ਆਪਾਂ ਥ੍ਰੈਸ਼ਰ ਦੀ ਜਿਹੜਾ ਉਹ ਦੇਖੋ ਸਾਹਮਣੇ ਟੋਪੀ ਪੈਂਦੀ ਕਰਤੀ, ਸਾਰੇ ਪਿੱਛੇ ਪਿੱਛੇ ਥੱਲੇ 12 ਦੇ, ਬਿਲਕੁਲ ਐਨ ਮਜ਼ੇ ਵਾਲੀ ਚੀਜ਼ ਕਰਤੀ। ਹੁਣ ਆਪਾਂ ਨੂੰ ਸਾਰਾ ਸੀਜ਼ਨ ਮਤਲਬ ਧਨੀਆ, ਕਣਕ ਜੋ ਵੀ ਆਪਾਂ ਵੱਢਾਂਗੇ ਨਾ, ਇੱਕ ਨਾਲ ਟੋਪੀ ਪੈਂਦੀ ਕਰਤੀ, ਹੁਣ ਆਪਾਂ ਨੂੰ ਜ਼ਰੂਰਤ ਨਹੀਂ ਪਊਗੀ। ਪਿੱਛੇ 10 ਨੰਬਰ ਪੈਂਦੀ ਕਰਤੀ ਆਪਣੇ ਜਮੇ ਪਿੱਛੇ ਤੇ। ਦਿੱਕਤ ਪਰੇਸ਼ਾਨੀ ਆਈ ਤਾਂ ਉਹ ਵੀ ਅਸੀਂ ਜ਼ਰੂਰ ਦੱਸਾਂਗੇ। ਬਾਕੀ ਅਜੇ ਤਾਂ ਸਿਲਸਿਲਾ ਚਾਲੂ ਆ ਰਿਪੇਅਰ ਦਾ ਹਨਾ, ਅਜੇ ਤਾਂ ਕੰਮ ਨਿਬੜ ਨਹੀਂ ਗਿਆ। ਬਸ ਆਪਣਾ ਐਲੀਵੇਟਰ ਰਹਿ ਗਿਆ, ਸਵੇਰੇ ਐਲੀਵੇਟਰ ਲਾ ਕੇ ਚੈਨਾਂ ਪਾ ਕੇ ਹਨਾ, ਤਾਂ ਆਪਣੀਆਂ ਦੋਨੇ ਮਸ਼ੀਨਾਂ ਜਿਹੜੀਆਂ ਆਪਣੀਆਂ ਫਿਰ ਕੰਪਲੀਟ ਹੋ ਜਾਣਗੀਆਂ। ਫਿਰ ਦੇਖਦੇ ਆਂ ਵੀ ਕਿੱਧਰ ਨੂੰ ਰੰਗ ਰੂਟ ਹੁੰਦਾ ਇਹਨਾਂ ਦਾ ਰਾਂਝਾ ਹਨਾ। ਬਾਕੀ ਕਲੱਚ ਪਲੇਟ ਰਹਿ ਗਈ, ਉਹ ਵੀ ਕਰ ਦੇਣੀ ਕੱਲ ਨੂੰ, ਦੇਖ ਲਾਂਗੇ। ਪਾਈ ਤਾਂ ਹੁਣੇ ਤੀ ਹਨਾ ਮੋਲੀ?
ਹਾਂਜੀ।
ਪਾਈ ਤੀ ਉਦੋਂ ਦਾ ਚਲਾਈ ਆ, ਠੀਕ ਤੀ ਉਦੋਂ ਦਾ?
ਬਹੁਤ ਵਧੀਆ ਚੱਲਦੀ ਹੈ ਜੀ।
ਹਾਂ ਹਾਂ, ਬਸ ਵੀ ਐਂ ਵੀ ਹੁਣੇ ਪਾਈ ਤੀ ਕਲੱਚ ਪਲੇਟ, ਝੋਨੇ ਦੇ ਲਾਸਟ ਜੇ ਜਾ ਕੇ ਪਾਈ ਤੀ।
ਚੈੱਕ ਕਰਾਊਗਾ ਇੱਕ ਵਾਰੀ ਹੋਈ।
ਆਹੋ, ਇੱਕ ਵਾਰ ਚੈੱਕ ਹੋ ਜੂ, ਠੀਕ ਆ। ਬਾਕੀ ਫੀਟਰ ਪਟਾ, ਚੈਨ ਸਾਰਾ ਓਕੇ ਆਪਣਾ। ਬਾਕੀ ਹੁਣ ਤਾਂ ਬਸ ਕਹਿੰਦੇ ਰੌਂਦ ਪਈ ਜਾਂਦੇ ਆ, ਫਾਇਰ ਕਰਨੇ ਬਾਕੀ ਆ ਸਾਰੀਆਂ ਮਸ਼ੀਨਾਂ ਨਾ। ਜਿੰਨੇ ਵੀ ਆਪਣੇ ਵੀਰ ਭਾਈ, ਜਿਹੜਾ ਵੀ ਮੇਰਾ ਵੀਰ ਬਾਹਰ ਨੂੰ ਗਿਆ ਮਸ਼ੀਨ ਲੈ ਕੇ, ਇੱਕ ਵਾਰ ਜ਼ਰੂਰ ਸਾਨੂੰ ਦੱਸੇ ਵੀ ਕਿਹੜੇ ਕਿਹੜੇ ਏਰੀਏ 'ਚ ਗਿਆ ਹਨਾ, ਵੀ ਆਪਾਂ ਆਉਣਾ ਹਰੇ ਪਿੰਡ। ਸ਼ਾਇਦ ਮੈਨੂੰ ਲੱਗਦਾ ਵੀ ਮੈਨੂੰ ਗੱਡੀ 'ਚ ਜਾਣਾ ਹੀ ਪੈਣਾ ਕਿਹੜਾ ਪਹਿਲਾਂ ਦੇਖਣ ਵਾਸਤੇ। ਬਾਕੀ ਇੱਧਰ ਦਾ ਰਾਣੀ ਸੁੰਦਰ ਆਪਣੀ ਤਿਆਰ ਬਰ ਤਿਆਰ ਆ। ਬਾਕੀ ਇਹਦੇ ਡਾਇਰੈਕਸ਼ਨ ਇੱਧਰਲਾ ਸਾਰਾ ਜਿਹੜਾ ਇੱਧਰਲਾ ਪਾਰਟਸ ਆ, ਮਤਲਬ ਪੁਰਜੇ ਆ ਸਾਰੇ, ਇਹਦੇ ਸੈਟਿੰਗ ਮੈਟਿੰਗ ਐਨ ਕਰਕੇ ਓਕੇ ਕਰਤੇ। ਹੁਣ ਬਸ ਇਹਦਾ ਕੰਮ ਰਹਿ ਗਿਆ ਇੱਧਰ ਦਾ। ਕੱਲ ਨੂੰ ਸਵੇਰੇ ਕਲੱਚ ਵੀ ਖੋਲ ਲਾਂਗੇ। ਕਲੱਚ ਤੋਂ ਬਾਅਦ ਆਪਣੇ ਇੰਡਕਸ਼ਨ ਹਨਾ, ਡਿਸਕ ਬ੍ਰੇਕਾਂ ਦੀ ਜਾਣਕਾਰੀ ਦਊਂਗਾ ਅਗਲੀ ਵੀਡੀਓ ਦੇ ਵਿੱਚ ਵੀ ਬਾਈ, ਵੀ ਡਿਸਕ ਬ੍ਰੇਕਾਂ ਹਨਾ ਕੀ ਕੀ ਦਿੱਕਤ ਆਉਂਦੀ ਆ। ਕਈ ਵੀਰ ਆਪਣੇ ਬਹੁਤ ਉਲਝ ਜਾਂਦੇ ਆ, ਉਹਦੇ ਕਰਕੇ ਵੀ ਚਲੋ ਵੀਡੀਓ ਦੇ ਵਿੱਚ ਆਸਾਨ ਹੋ ਜਾਂਦਾ ਥੋੜਾ ਜਿਹਾ ਨਾ। ਹੋਰ ਆਪਾਂ ਕੋਈ ਰੱਬ ਦਾ ਗੁਰੂ ਤਾਂ ਹੈ ਨਹੀਂ ਕੋਈ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।